ਪੰਜਾਬੀਓ, ਹੋ ਜਾਓ ਸਾਵਧਾਨ। ਇੱਕ ਨਵਾਂ ਵਾਇਰਸ ਟਾਈਪ ਆਇਆ ਹੈ, ਜਿਸ ਨੇ ਸਾਰਿਆਂ ਦੇ ਗਲੇ ਤੋਂ ਬੁਖਾਰ ਸ਼ੁਰੂ ਹੁੰਦਾ ਹੈ, ਸਰਦੀ, ਖਾਂਸੀ, ਜ਼ੁਕਾਮ, ਗਲਾ ਦਰਦ, ਫਿਰ ਬੁਖਾਰ ਚੜ੍ਹਦਾ ਹੈ। ਬੁਖਾਰ ਦੇ ਨਾਲ ਕੰਬਣੀ ਹੁੰਦੀ ਹੈ ਔਰ ਸਰੀਰ ਵਿੱਚ, ਪੂਰੇ ਸਰੀਰ ਵਿੱਚ ਬਹੁਤ ਜ਼ਿਆਦਾ ਦਰਦ ਹੁੰਦੀ ਹੈ ਔਰ ਬੰਦੇ ਨੂੰ ਸਮਝ ਨਹੀਂ ਆਉਂਦਾ ਕਿ ਮੈਨੂੰ ਇਹ ਕੰਬਣੀ ਕਿਉਂ ਛਿੜਦੀ ਪਈ ਹੈ। ਬੱਚਿਆਂ ਵਿੱਚ ਖਾਂਸੀ ਜਾਂ ਬੁਖਾਰ ਹੋ ਰਿਹਾ, ਇਹਦਾ ਕਾਰਨ ਇਹੋ ਹੀ ਹੈ, ਜਿਹੜਾ ਚਾਈਨਾ ਤੋਂ ਜਿਹੜਾ ਵਾਇਰਸ ਅਸੀਂ ਨਾਂ ਸੁਣਿਆ, ਉਹਦੇ ਵਰਗੇ ਸੇਮ ਹੀ ਆ। ਪਰ ਤੁਹਾਨੂੰ ਪਤਾ ਕਿ ਪੰਜਾਬੀਆਂ ਨੂੰ ਪਹਿਲਾਂ ਵੀ ਨਹੀਂ ਕੁਛ ਹੋਇਆ ਤੇ ਹੁਣ ਵੀ ਪੰਜਾਬੀਆਂ ਨੂੰ ਕੁਛ ਨਹੀਂ ਹੋ ਸਕਦਾ। ਇਸ ਲਈ ਤੁਸੀਂ ਕਰਨਾ ਕੀ ਆ, ਪੰਜ ਲੌਂਗ, ਪੰਜ ਹਰੀਆਂ ਇਲਾਚੀਆਂ, ਥੋੜ੍ਹੀ ਜਿਹੀ ਜਵੈਣ, ਅਦਰਕ ਔਰ ਦਾਲਚੀਨੀ, ਇਹਨਾਂ ਨੂੰ ਇੱਕ ਗਲਾਸ ਪਾਣੀ ਵਿੱਚ ਲੈ ਕੇ ਜਦੋਂ ਥੋੜ੍ਹਾ ਜਿਹਾ ਰਹਿ ਜਾਵੇ ਤੇ ਅੱਧਾ ਗਲਾਸ ਜਦੋਂ ਰਹਿ ਜੇ, ਅੱਧਾ ਕੱਪ ਦੇ ਵਾਂਗੂ, ਤੇ ਫਿਰ ਇਹਨੂੰ ਛੋਟੇ ਬੱਚੇ ਨੂੰ ਇੱਕ ਚਮਚਾ ਔਰ ਆਪ ਖੁਦ ਤੁਸੀਂ ਪੀ ਲਓ ਇਹਨੂੰ। ਲੋੜ ਮੁਤਾਬਕ ਥੋੜ੍ਹਾ ਜਿਹਾ ਮਿੱਠਾ ਵੀ ਪਾ ਸਕਦੇ ਹੋ। ਔਰ ਇਹਦੇ ਨਾਲ ਕੀ ਹੋਏਗਾ, ਇਮਿਊਨਿਟੀ ਜਿਹੜੀ ਆਪਣੀ ਸਰਦੀ, ਖਾਂਸੀ, ਜ਼ੁਕਾਮ ਹੈ, ਇਹ ਬਿਲਕੁਲ ਠੀਕ ਹੋ ਜਾਏਗਾ। ਔਰ ਇੱਕ ਹੋਰ ਕੰਮ ਕਰਨਾ ਤੁਸੀਂ ਆਪਣੇ ਘਰ, ਕੀ ਕਰਨਾ ਹੈ, ਪੰਜ ਲੌਂਗ, ਤਿੰਨ ਲੈ ਲਓ ਭਾਵੇਂ, ਤਿੰਨ ਲੌਂਗ ਔਰ ਇੱਕ, ਪੰਜ ਲੌਂਗ, ਪੰਜ ਕਪੂਰ, ਇਹਨਾਂ ਨੂੰ ਆਪਣੇ ਪੂਰੇ ਘਰ ਵਿੱਚ ਧਖਾਓ ਤਾਂ ਕਿ ਜਿੰਨੀ ਵੀ ਕੋਈ ਇਹੋ ਜਿਹੀ ਵਾਇਰਸ ਦੀ ਪ੍ਰੋਬਲਮ ਹੈ, ਉਹ ਦੂਰ ਹੋ ਜਾਏਗੀ। ਔਰ ਪੰਜਾਬੀ ਸਦਾ ਚੜ੍ਹਦੀ ਕਲਾ 'ਚ ਰਹੇ ਤਾਂ ਚੜ੍ਹਦੀ ਕਲਾ 'ਚ ਰਹਿਣਗੇ। ਜੇ ਛੋਟੇ ਬੱਚੇ ਨੂੰ ਜ਼ਿਆਦਾ ਪ੍ਰੋਬਲਮ, ਉਹਨੂੰ ਇੱਕ ਕਪੂਰ ਦੀ ਟਿੱਕੀ ਤੇ ਤਿੰਨ ਲੌਂਗ ਉਹਦੇ ਹੱਥ 'ਤੇ ਬੰਨ੍ਹ ਦਿਓ, ਉਹਦੇ ਨਾਲ ਬਿਲਕੁਲ ਬੱਚਾ ਤੰਦਰੁਸਤ ਰਹੇਗਾ।